ਪ੍ਰਧਾਨ ਮੰਤਰੀ ਗੱਲਬਾਤ ਸ਼ੁਰੂ ਕਰਨ ਜਾਂ ਸਾਨੂੰ ਪੀਸਫੁਲੀ ਚੈੱਕ ਕਰ ਲਓ, ਸਾਡਾ ਸਾਰਾ ਕੁਝ ਫਰੋਲ ਲਓ, ਸਾਨੂੰ ਪੀਸਫੁਲੀ ਪੈਦਲ ਜਾਣ ਦਿਓ। ਅਸੀਂ ਅਪੀਲ ਹੀ ਕਰ ਸਕਦੇ ਹਾਂ। ਹੁਣ ਹੁਕਮਰਾਨਾਂ ਦੇ ਉੱਤੇ ਸੱਤਾ ਦਾ ਨਸ਼ਾ ਚੜਿਆ ਹੈਗਾ, ਉਹ ਕਾਰਪੋਰੇਟ ਦੇ ਪੱਖ ਵਿੱਚ ਸੋਚ ਰਹੇ ਆ, ਉਹ ਸਾਡੇ ਨਾਲ ਐ ਵਿਹਾਰ ਕਰ ਰਹੇ, ਅਸੀਂ ਦੁਸ਼ਮਣ ਦੇਸ਼ ਦੇ ਨਾਗਰਿਕ ਹੋਈਏ, ਇਸ ਮੁਲਕ ਲਈ ਜੀਂਦੇ ਤੇ ਮਰਦੇ ਰਹੇ ਹਾਂ। ਪੰਜਾਬੀਆਂ ਦੀਆਂ ਕੁਰਬਾਨੀਆਂ ਸਭ ਤੋਂ ਵੱਧ ਹੈਗੀਆਂ। ਇਸ ਤਰੀਕੇ ਦਾ ਜ਼ੁਲਮ ਮੈਨੂੰ ਲੱਗਦਾ ਵੀ ਦਿਲ ਦਹਿਲਾਉਣ ਵਾਲਾ ਹੈਗਾ। ਔਰ ਜੋ ਮੋਰਚੇ ਦਾ ਫੈਸਲਾ ਉਹਦੇ ਅਨੁਸਾਰ ਮਰਜੀਵੜੇ ਜਿਹੜੇ ਹੈਗੇ ਆ ਉਹ ਪੀਸਫੁਲੀ ਯਤਨ ਕਰ ਰਹੇ ਆ, ਭਾਵੇਂ ਵਧਣ ਦੀ ਸਮਰੱਥਾ ਨਹੀਂ ਹੈਗੀ ਸਾਡੀ, ਨਾ ਅਸੀਂ ਏਡੇ ਵੱਡੇ ਸਟੇਟ ਦੇ ਅੱਗੇ ਵੱਧ ਸਕਦੇ ਹੈਗੇ ਆ।
ਕਿਸ ਤਰ੍ਹਾਂ ਦੇ ਗੋਲੇ ਦਾਗੇ ਜਾ ਰਹੇ ਨੇ? ਕਿਹੜੇ ਕਿਹੜੇ ਗੋਲੇ ਤੁਹਾਡੇ ਕੋਲ ਆਏ? ਕਿਹੜੇ ਕਿਹੜੇ ਗੋਲੇ ਤੁਹਾਡੇ ਕੋਲ ਪਹੁੰਚੇ ਨੇ?
ਦੇਖੋ, ਹੰਝੂ ਗੈਸ ਆਇਆ ਵਾ, ਕੋਈ ਕੋਈ ਹੋਰ ਵੀ ਆਏ ਆ, ਦੋ ਤਿੰਨ ਮੈਂ ਦਿਖੇ ਆ, ਹੈਨਾ। ਉਹ ਹਾਂ, ਪੋਟਾਸ਼ੀਅਮ ਗੈਸ ਵੀ ਹੈ। ਪਹਿਲੇ ਪਹਿਲੋਂ ਉਹਨਾਂ ਨੇ ਅੱਖਾਂ ਬੰਦ ਕਰਨ ਵਾਲੀ ਗੈਸ ਵੀ ਵਰਤੀ ਹੈਗੀ ਆ, ਤੇ ਜ਼ੁਲਮ ਕਰ ਰਹੀ ਹੈ ਸਰਕਾਰ।
ਅੱਗੇ ਕੀ ਫੈਸਲਾ ਲਿਆ ਜਾ ਰਿਹਾ? ਅੱਗੇ ਕੀ ਕਰਨਾ ਹੈ?
ਹਾਂ, ਉਹ ਦੇਖੀਏ ਅੱਗੇ ਕਾ ਹੁਣ ਜਿਹੜਾ ਫਿਰ ਫੈਸਲਾ ਕਰਾਂਗੇ ਬੈਠ ਕੇ ਕੀ ਕਰਨਾ, ਹਜੇ ਹਜੇ ਦੇਖਦੇ ਆ ਕੀ ਬਣਦਾ ਹੈਗਾ।
ਘਾਇਲ ਵੀ ਹੋਏ ਕਿਸਾਨ?
ਨਹੀਂ, ਕੱਲ ਕੱਲ ਨੂੰ ਫੇਰ ਜੱਥਾ, ਕੱਲ ਨੂੰ ਫੇਰ ਜੱਥਾ ਇੱਕ ਕੀਤਾ
ਘਾਇਲ ਕਿੰਨੇ ਘਾਇਲ ਹੋਏ ਹੈ?
ਹਾਂ, ਸੱਤ ਅੱਠ ਨਹੀਂ, ਇਹ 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 ਸਾਰੇ ਸਿਚੁਏਸ਼ਨ ਤੇ ਸ਼ਾਮ ਨੂੰ ਮੀਟਿੰਗ ਕਰਕੇ ਸਾਰੇ ਜਾਇਜ਼ੇ ਲੈ ਕੇ ਜਿਹੜੀ ਆਪਣਾ ਅਨਾਉਂਸਮੈਂਟ ਹੋਇਆ ਉਹ ਤੇ ਕਾਇਮ ਹੈ, ਦੇਖਾਂਗੇ ਅਸੀਂ।
ਜਾਊਗਾ।
ਘਾਇਲ ਕਿੰਨੇ ਹੋਏ ਹੈ ਜੀ?
ਦੇਖੋ, ਅਜੇ ਤੱਕ ਛੇ ਸੱਤਾਂ ਦੀ ਖਬਰ ਹੈਗੀ ਆ। ਮੈਂ ਮੈਂ ਪਿੱਛੇ ਬੰਦੇ ਭੇਜ ਕੇ ਹਸਪਤਾਲ ਦੇ ਵਿੱਚ ਉਹਨਾਂ ਦੇ ਨਾਂ ਪੁਸ਼ਟੀ।
ਆਵਾਜ਼ ਆ ਰਹੀ ਹੈ ਲਗਾਤਾਰ ਆਂਸੂ ਗੈਸ ਕੇ ਗੋਲੋਂ की।
हाँ, देखिए, वो पूरे बड़, बड़े हंजू गैस जैसे दुश्मन देश के ऊपर क्या किया जाए वही किया जाए।
ਸਾਹਮਣੇ ਪੰਧੇਰ ਸਾਹਿਬ, ਸਾਹਮਣੇ ਸਾਹਮਣੇ।
ਉਹ ਬੁਲਟ ਦੱਸਿਆ ਜਾ ਰਿਹਾ ਕਿ ਵੱਜੀ ਆ ਤੁਹਾਡੇ ਆਗੂ
ਹਾਂ, ਫੂਲ ਸਾਹਿਬ ਜ਼ਖਮੀ ਹੋਇਆ, ਹੁਣ ਮੈਨੂੰ ਉਹਦੀ ਪੁਸ਼ਟੀ।
ਬਜ਼ੁਰਗਾਂ ਦੇ ਵੀ ਲੱਗੀ ਆ।
ਹਾਂ, ਇੱਕ ਬਜ਼ੁਰਗ ਵੀ ਹੋ ਗਏ, ਹੁਣ ਵੀ ਬੰਬਾਰੀ ਜ਼ੋਰ ਨਾਲ ਹੋ ਰਹੀ ਹੈਗੀ ਆ, ਧੱਕਾ ਕਰ ਰਹੀ ਹੈ ਸਰਕਾਰ ਸਾਡੇ ਨਾਲ।
बातचीत हुई है किसी से? कोई बातचीत
ਨਾ, ਬਾਤਚੀਤ ਕਿਸੇ ਸੇ ਕੁਝ ਵੀ ਨਹੀਂ।
कोई आपके पास मैसेज आया प्रशासन की तरफ से?
ਨਾ ਨਾ।